ਗੁਰੂ ਅਰਜਨ ਦੇਵ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਲੋਕਾਂ ਨੇ ਦੱਸਿਆ ਕਿ ਪ੍ਰਵਾਸੀਆਂ ਦੀ ਆਪਸ ਦੇ ਹੀ ਵਿੱਚ ਝੜਪ ਹੋਈ ਸੀ, ਜੋ ਕਿ ਲੜਦੇ ਲੜਦੇ ਇੱਕ ਪੰਜਾਬੀ ਦੇ ਘਰ ਵੜ ਗਏ। ਜਦੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਤਾਂ ਉਹਨਾਂ ਪੰਜਾਬੀਆਂ ਦੇ ਘਰਾਂ ਦੇ ਵਿੱਚ ਵੀ ਹਮਲਾ ਕਰ ਦਿੱਤਾ। ਸੋ ਦਸ ਤੋਂ ਪੰਦਰਾਂ ਨੌਜਵਾਨਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਹਮਲਾ ਕੀਤਾ ਤੇ ਇੱਟਾਂ ਚਲਾਈਆਂ ਨੇ। ਇਸ ਸੰਬੰਧੀ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਇੱਕ ਵੀਡੀਓ ਫੁਟੇਜ ਵੀ ਮਿਲੀ ਹੈ, ਉਸ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸੋ ਲੁਧਿਆਣਾ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਹੰਗਾਮਾ ਕੀਤਾ ਗਿਆ ਪ੍ਰਵਾਸੀਆਂ ਦੇ ਵੱਲੋਂ। ਸੋ ਉਹਨਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ, ਜਿਸ ਤੋਂ ਲੜਦੇ ਲੜਦੇ ਹੋਏ ਇੱਕ ਪੰਜਾਬੀ ਦੇ ਘਰ ਵੜ ਗਏ, ਜਿੱਥੇ ਕਿ ਉਸ ਤੋਂ ਬਾਅਦ ਦਸ ਤੋਂ ਪੰਦਰਾਂ ਨੌਜਵਾਨ ਹੋਰ ਆਏ, ਜਿਨ੍ਹਾਂ ਦੇ ਵੱਲੋਂ ਪੰਜਾਬੀਆਂ ਦੇ ਘਰ ਤੇ ਵੀ ਹਮਲਾ ਕੀਤਾ ਗਿਆ, ਤੇਜ਼ ਹਥਿਆਰਾਂ ਤੇ ਇੱਟਾਂ ਦੇ ਨਾਲ ਹਮਲਾ ਕੀਤਾ।
ਸਰ, ਮਾਮਲਾ ਸਾਡੇ ਦੋਸਤ ਹੈ ਤੇ ਪਾਰਟੀ ਦੇ ਸਾਡੇ ਵਰਕਰ ਵੀ ਹੈ, ਲੀਡਰ ਵੀ ਹੈ, ਅ, ਰੂਬੀ ਜੀ।
ਜੀ।
ਇਹਨਾਂ ਦੇ ਘਰ ਕੁਝ ਪਿਛਲੀ ਗੱਲ ਮੁਹੱਲੇ ਚੋਂ ਕੁਝ ਦੋ ਗਰੁੱਪ ਲੜਦੇ ਲੜਦੇ ਇਹਨਾਂ ਦੇ ਘਰ ਵੜ ਗਏ ਤੇ ਹਮਲਾ ਕਰ ਰਹੇ ਸੀ ਇੱਕ ਦੂਜੇ ਤੇ, ਫਿਰ ਇਹਨਾਂ ਦੇ ਪਰਿਵਾਰ ਤੇ ਵੀ ਹਮਲਾ ਹੋ ਗਿਆ।
ਹੂੰ
ਜਿਵੇਂ ਸਾਨੂੰ ਪਤਾ ਲੱਗਿਆ ਜੀ, ਸ਼ਾਮੀ ਪਤਾ ਕਰਨ ਆਏ ਤੇ ਉਹ ਕੁਝ ਨਸ਼ਾ ਕਰਨ ਵਾਲੇ ਬੰਦੇ ਸੀ, ਕੁਝ ਲੱਗਿਆ ਜਿਵੇਂ ਮਾਹੌਲ ਉਹਨਾਂ ਦਾ।
ਹੂੰ ਹੂੰ
ਤੇ ਅਸੀਂ ਦੇਖਿਆ ਜੀ ਉੱਥੇ ਬੈਠੇ ਸੀ ਖਾਲੀ ਪਲਾਟ ਦੇ ਵਿੱਚ, ਇਹਨਾਂ ਨੇ ਉਹਨਾਂ ਨੂੰ ਫੜਿਆ ਤੇ ਅਸੀਂ ਕਿਹਾ ਜੀ ਇਹਨੂੰ ਪੁਲਿਸ ਦੇ ਹਵਾਲੇ ਕਰ ਦਿਓ।
ਜੀ।
ਉਹਨਾਂ ਦੋ ਤਿੰਨ ਭੱਜ ਗਏ ਤੇ ਪਿੱਛੋਂ ਉਹਨਾਂ ਦੇ ਕੁਝ ਕਾਫੀ ਚਾਲੀ ਪੰਜਾਹ ਬੰਦਿਆਂ ਨੇ ਇੱਕੋ ਦਮ ਹਮਲਾ ਜਿਹਾ ਕਰਤਾ।
ਹੂੰ ਇਹ ਕੁਝ ਪਤਾ ਲੱਗਿਆ ਸਰ, ਕੌਣ ਸੀ ਨੌਜਵਾਨ ਔਰ ਕਿੱਥੋਂ ਆਏ ਸੀਗੇ?
ਸਰ, ਮੈਂ ਨਹੀਂ ਜਾਣ ਪਾ ਰਿਹਾ ਕਿਉਂਕਿ ਮੇਰਾ ਅੱਜ ਪਹਿਲਾ ਦਿਨ ਸੀ ਇੱਥੇ, ਪਰ ਇਹ ਕਾ ਦੱਸ ਰਹੇ ਆ, ਜਿਵੇਂ ਰੂਬੀ ਦੱਸ ਰਿਹਾ, ਬਾਕੀ ਭਾਈ ਦੱਸ ਰਿਹਾ ਕਿ ਉਹ ਕੁਝ ਨਸ਼ਾ ਵਗੈਰਾ ਕਰਦੇ ਆ ਤੇ ਵੇਚਣ ਵਾਲੇ ਬੰਦੇ ਸੀ ਤੇ ਬਸ ਉਹਨਾਂ ਦਾ ਨਕੇਲ ਕੱਸੀ ਜਾਊਗੀ।
ਹਾਂ। ਹੂੰ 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 ਜੀ।
ਇਹ ਭਗਵੰਤ ਮਾਨ ਸਰ ਸਰਕਾਰ ਹੈ, ਪਹਿਲੇ ਵੀ ਨਸ਼ੇ ਤੇ ਕਾਨੂੰਨ ਤੇ ਪੂਰਾ ਪਕੜ ਕੀਤੀ ਹੈ, ਘਟ ਘਟਿਆ ਹੈ, ਕਿਉਂਕਿ ਦੇਖੋ ਇਹ ਕੋਈ ਇੱਕ ਦਿਨ ਦੀ ਬਿਮਾਰੀ ਤਾਂ ਹੈ ਨਹੀਂ, ਥੋੜਾ ਸਮਾਂ ਲੱਗਣਾ ਹੈ।
ਹੂੰ ਹੂੰ ਹੂੰ
ਅਸੀਂ ਇਹਨੂੰ ਬਿਲਕੁਲ ਜੜ ਤੋਂ ਖਤਮ ਕਰਾਂਗੇ।
ਤੇ ਲੋਕ
ਉਹਨੂੰ ਬੜੀ ਚੰਗੀ ਤਰ੍ਹਾਂ ਆਸ਼ਵਾਸਨ ਦਿੱਤਾ, ਤੁਰੰਤ ਪੰਜ ਮਿੰਟਾਂ 'ਚ ਐਸਐਚਓ ਸਾਹਿਬ ਵੀ ਆ ਗਏ। ਜਦੋਂ ਸੀਪੀ ਸਾਹਿਬ ਨਾਲ ਗੱਲ ਹੋਈ ਮੇਰੀ, ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਅੱਗੇ ਉੱਪਰ ਵੱਡੇ ਅਫਸਰਾਂ ਨਾਲ ਗੱਲ ਕੀਤੀ ਹੈ, ਕੋਈ ਵੀ ਕਿਸ ਤਰ੍ਹਾਂ ਢੀਲ ਨਹੀਂ ਵਰਤੀ ਜਾਏਗੀ ਜੀ।
ਠੀਕ ਠੀਕ ਹੈ ਸਰ। ਹਾਂਜੀ ਸਰ, ਮਾਮਲਾ ਕੀ ਹੈ? ਤੁਸੀਂ ਮੌਕੇ ਤੇ ਪਹੁੰਚੇ, ਕਾਰਨ ਕੀ ਹੈ?
ਇੱਥੇ ਥੋੜੇ ਜੀ ਬਿਹਾਰੀ ਕਲੋਨੀ ਤੋਂ ਬੰਦੇ ਆਏ ਸੀਗੇ, ਉਹਨਾਂ ਝਗੜਾ ਵਗੈਰਾ ਕੀਤਾ ਸੀਗਾ।
ਜੀ
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਦੀ ਵੀਡੀਓ ਅਸੀਂ ਕਲਿੱਪ ਲੈ ਲਈ ਹੈ ਤੇ ਪਰਚਾ ਦਰਜ ਕਰਕੇ ਤੋਂ ਕਾਰਵਾਈ ਕਰ ਰਹੇ ਬੰਦੇ।
ਜੀ। ਕੁਝ ਪਤਾ ਲੱਗਿਆ ਸਰ, ਕਾਰਨ ਕੀ?
ਕ- ਉਹ ਕਾਰਨ ਉਹਨਾਂ ਦਾ ਕੋਈ ਆਪਸ 'ਚ ਹੋਣਾ ਹੈ,
ਕੋਈ ਕਾਰਨ ਨਹੀਂ,
ਜੀ।
ਪਰ ਆ ਕੇ ਮਹੱਲੇ ਦੇ ਵਿੱਚ ਥੋੜਾ ਜਿਹਾ ਉਹਨੇ, ਅਹ, ਲੰਘਦਿਆਂ ਨੇ ਉਹਨਾਂ ਨੇ ਆਪਸ ਵਿੱਚ ਬਦਮਾਸ਼ੀ ਟਾਈਪ ਕੀਤੀ ਹੈ।
ਇਹ ਕਿੰਨੇ ਕੁ ਨੌਜਵਾਨ ਸੀ ਸਰ ਜਿਹੜੇ ਆਏ ਸੀਗੇ?
ਉਹ ਅੱਠ ਦਸ ਜਣੇ ਦੱਸ- ਇੰਨੇ ਕੁ ਸੀਗੇ, ਦੱਸਿਆ ਨਾ, ਅੱਠ ਦਸ ਜਣੇ ਸੀਗੇ।
ਇਹ ਬਿਹਾਰੀ ਕਲੋਨੀ ਕਿੱਥੇ ਕਰਕੇ ਰਹਿੰਦੇ ਨੇ?
ਆ ਸਾਹਮਣੇ ਪੈਂਦੀ ਮੇਰੇ ਕੋਲ।
ਤੇ ਸਰ ਇਹ ਕਹਿੰਦੇ ਕਿ ਗੋਲੀਆਂ ਵੀ ਚੱਲੀਆਂ ਨੇ,
ਕੋਈ ਨਹੀਂ, ਗੋਲੀ ਵਾਲੀ ਕੋਈ ਗੱਲ
ਕੋਈ ਗੋਲੀ ਚੱਲਣ
ਇਹ ਲੋਕਾਂ ਵੱਲੋਂ
ਨਥਿੰਗ, ਇਹੋ
ਵਾਲੀ ਕੋਈ ਐਸੀ ਕੋਈ ਗੱਲ
ਗੋਲੀ, ਕੋਈ ਫਾਇਰਿੰਗ ਫੁਰਿੰਗ ਤਾਂ ਨਹੀਂ ਹੋਈ?
ਜਿਹੀ ਕੋਈ ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਆਉਂਦੇ ਉਹ ਥੋੜਾ ਬੜਾ ਆਪਸੇ ਚੱਲਿਆ, ਉਹ ਸਾਰਾ ਹੀ ਵੈਰੀਫਾਈ ਕਰ ਲਿਆ, ਪਰਚਾ ਦਰਜ ਕਰਨ ਲੱਗੇ ਆ।
ਇੱਟਾਂ ਰੋੜੇ ਹੀ ਚੱਲੇ ਨੇ ਸਰ? ਤੇ ਸਰ ਕਿਹੜੇ ਏਰੀਆ ਦੇ ਵਿੱਚ ਆਏ ਸੀਗੇ ਜਿੱਥੇ ਹਮਲਾ ਕੀਤਾ ਗਿਆ?
ਅਰਜਨ ਦੇਵ।
ਔਰ ਗੁਰੂ ਅਰਜਨ ਦੇਵ ਨਗਰ। ਹਾਂਜੀ, ਕਾਰਵਾਈ ਹੋਣੀ ਦੋ ਮਿੰਟ ਚ ਕਾਰਵਾਈ।
ਜੀ, ਤੇ ਉਹ ਸਰ ਜੋ ਬਣਦੀ ਕਾਰਵਾਈ ਕੀਤੀ ਜਾਏ। ਇਸ ਮਾਮਲੇ ਦੇ ਵਿੱਚ ਕੋਈ ਵੀਡੀਓ ਆਈ ਹੈ?
ਵੀਡੀਓ ਲੈ ਲਈ ਹੈ ਅਸੀਂ, ਬੰਦੇ ਦੀ ਪਛਾਣ ਕਰਕੇ ਤੇ ਉਹ ਉਹ ਅਸੀਂ ਪਰਚਾ ਦਰਜ ਕਰ ਰਹੇ।
ਛਾਣਬੀਣ ਕਰ।
ਠੀਕ ਹੈ ਸਰ।
ਓਕੇ।